ਪੋਸਟ ਮੈਟ੍ਰਿਕ ਸਕਾਲਰਸ਼ਿਪ ਅਧੀਨ ਪੜਨ ਵਾਲੇ ਬੱਚਿਆਂ ਨੂੰ ਸਥਾਨਕ ਯੂਨੀਵਰਸਿਟੀਆਂ ਤੇ ਕਾਲਜਾਂ ਵੱਲੋਂ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਜਿਸ ਦੇ ਤਹਿਤ ਬਹੁਜਨ ਸਮਾਈ ਪਾਰਟੀ ਦੇ ਆਗੂਆਂ ਨੇ ਇੱਕ ਮੰਗ ਪੱਤਰ ਐਸ ਡੀ ਐਮ ਫਗਵਾੜਾ ਜਸ਼ਨਜੀਤ ਸਿੰਘ ਨੂੰ ਦਿੱਤਾ ਜਿਸ ਵਿੱਚ ਉਹਨਾਂ ਮੰਨ ਕੀਤੀ ਹੈ ਕਿ ਕਾਲਜ ਅਤੇ ਯੂਨੀਵਰਸਿਟੀਆਂ ਆਪਣੀਆਂ ਮਨਮਾਨੀਆਂ ਕਰ ਰਹੀਆਂ ਹਨ ਅਤੇ ਸਰਕਾਰ ਦੇ ਨੀਮਾ ਦੇ ਉਲਟ ਚੱਲ ਰਹੀਆਂ ਹਨ ਉਹਨਾਂ ਕਿਹਾ ਕਿ ਜੋ ਬੱਚੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਅਧੀਨ ਪੜ ਰਹੇ ਹਨ ਉਹਨਾਂ ਕੋਲੋਂ ਵੀ ਫੀਸਾਂ ਮੰਗੀਆਂ ਜਾ ਰਹੀਆਂ ਹਨ ਜਦ ਕੀ ਕਈ ਬੱਚਿਆਂ ਨੂੰ ਦਾਖਲੇ ਵੀ ਨਹੀਂ ਦਿੱਤੇ ਜਾ ਰਹੇ ਹੋਰ ਕੀ ਕਹਿਣਾ ਹੈ ਬਹੁਜਨ ਸਮਾਜ ਪਾਰਟੀ ਦੇ ਆਗੂਆਂ ਦਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਬੰਧੀ ਦੇਖੋ ਇਸ ਖਾਸ ਰਿਪੋਰਟ ਵਿੱਚ ਅੱਜ ਅਸੀਂ ਸਾਰੇ ਬਹੁਜਾ ਸਮਾਜ ਪਾਰਟੀ ਵੱਲੋਂ ਐਸ.ਡੀ.ਐਮ ਸਾਹਿਬ ਗਵਾੜਾ ਨੂੰ ਮਿਲੇ ਆਂ ਔਰ ਇਹ ਜਿਹੜਾ ਹੀ ਸਾਡੀ ਮੁਲਾਕਾਤ ਸੀ ਇਹ ਜਿਹੜੇ ਐਸ.ਸੀ ਵਿਦਿਆਰਥੀ ਆ ਉਹਨਾਂ ਦਾ ਜਿਹੜਾ ਯੂਨੀਵਰਸਿਟੀਾਂ ਦੇ ਵਿੱਚ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਵਿੱਚ ਜਿਹੜਾ ਸਮੱਸਿਆਵਾਂ ਆ ਰਹੀਆਂ ਆ ਉਹਦੇ ਸਬੰਧ ਦੇ ਵਿੱਚ ਅਸੀਂ ਮਿਲੇ ਆਂ ਪਾ ਸਾਰੀ ਪਾਰ ਮੇਰੇ ਨਾਲ ਮੈਂ ਐਡਵੋਕੇਟ ਗੁਬਿੰਦਰ ਕੁਮਾਰ ਜਨਾ ਸੈਕਟਰੀ ਬੀਐਸਪੀ ਪੰਜਾਬ ਪਰ ਹਰਪਾ ਜੀ ਬਲਾਲੋਜੀ ਵਿਖਰਾ ਜੀ ਏਪੀ ਅੰਬੇਡਕਰ ਸਾਡੇ ਵਿਦਿਆਰਥੀ ਆਪੂ ਹੈਗੇ ਹੋਰ ਸਾਰੇ ਸਾਥੀ ਉਹ ਸਟੂਡੈਂਟ ਜਿਨ੍ਹਾਂ ਨੂੰ ਮੁਸ਼ਕਲਾਂ ਆ ਰਹੀਆਂ ਕਿਉਂਕਿ ਪਾਰਟੀ ਨੇ ਵੀ ਮਹਿਸੂਸ ਕੀਤਾ ਸੀ ਪ੍ਰਧਾਨ ਜੀ ਗਰੀਮਪੂਰੀ ਸਾਹਿਬ ਬਈ ਕਾਫੀ ਪਾਰਟੀ ਨੂੰ ਸ਼ਿਕਾਇਤਾਂ ਆਈਆਂ ਸੀ ਵੀ ਜਿਹੜੀਆਂ ਯੂਨੀਵਰਸਿਟੀਆਂ ਹੈਗੀਆਂ ਆ ਔਰ ਹੋਰ ਇੰਸਟੀਚੂਟ ਆ ਜਿਹੜੇ ਉਹ ਬੱਚਿਆਂ ਨੂੰ ਦਾਖਲਾ ਨਹੀਂ ਦੇ ਰਹੇ ਪੋਸਟ ਮੈਟ੍ਰਿਕ ਦੇ ਵਿੱਚ ਪਰ ਹੁਣ ਜਦੋਂ ਪਾਰਟੀ ਮਿਲੀ ਆ ਤੇ ਉਹਨਾਂ ਨੇ ਕੁਝ ਵਿਦਿਆਰਥੀਆਂ ਨੂੰ ਜਿਹੜਾ ਦਾਖਲਾ ਦਿੱਤਾ ਪਰ ਜਿਨ੍ਹਾਂ ਨੂੰ ਦਾਖਲਾ ਦਿੱਤਾ ਆ ਉਹਨਾਂ ਨਾਲ ਵੀ ਡਿਸਕ੍ਰਿਮੀਨੇਟ ਕੀਤਾ ਜਾ ਰਿਹਾ ਭੇਦਭਾਵ ਕੀਤਾ ਜਾ ਰਿਹਾ ਆ ਉਹਨਾਂ ਤੋਂ ਫੀਸ ਮੰਗੀ ਜਾ ਰਹੀ ਹੈਗੀ ਆ ਫਿਰ ਜਿ ਉਹਨਾਂ ਦੀ ਕੋਈ ਟ੍ਰੇਨਿੰਗ ਲਗਾਉਣੀ ਆ ਕੋਈ ਐਨਓਸੀ ਦੇਣਾ ਆ ਉਹ ਨਹੀਂ ਦਿੱਤਾ ਜਾ ਰਿਹਾ ਤੇ ਇਸ ਤਰ੍ਹਾਂ ਦੀਆਂ ਕਾਫੀ ਉਹਨਾਂ ਨੂੰ ਤੰਗ ਪਰੇਸ਼ਾਨ ਇੰਸਟੀਚਿਊਟ ਵੱਲੋਂ ਕੀਤਾ ਜਾ ਰਿਹਾ ਆ ਤੇ ਉਹ ਸਾਰੀਆਂ ਸਮੱਸਿਆਵਾਂ ਅਸੀਂ ਐਸਡੀਐਮ ਸਾਹਿਬ ਦੇ ਧਿਆਨ ਵਿੱਚ ਲਿਆਂਦੀਆਂ ਔਰ ਉਹਨਾਂ ਨੇ ਸਾਨੂੰ ਇਹ ਭਰੋਸਾ ਦਿੱਤਾ ਵੀ ਆਉਣ ਵਾਲੇ ਅਗਲੇ ਹਫਤੇ ਜਿਹੜਾ ਮੰਗਲਵਾਰ ਜਾਂ ਬੁੱਧਵਾਰ ਸੀ ਚੋਣ ਦੇ ਨਾਲ ਜਿਹੜੀ ਮੀਟਿੰਗ ਕੀਤੀ ਜਾਊਗੀ ਔਰ ਉਹਦਾ ਬੱਚਿਆਂ ਦੀ ਜਿਹੜੀਆਂ ਮੁਸ਼ਕਲਾ ਆ ਰਹੀਆਂ ਦਾ ਹੱਲ ਕੱਢਿਆ ਜਾਵੇਗਾ ਤੇ ਜੇਕਰ ਕੋਈ ਬੱਚਿਆਂ ਦੀ ਇਸ ਤਰ੍ਹਾਂ ਦੀ ਕੋਈ ਮੁਸ਼ਕਲਾ ਦਾ ਹੱਲ ਨਹੀਂ ਨਿਕਲਦਾ ਤਾਂ ਜਿਹੜੀ ਪਾਰਟੀ ਆ ਫਿਰ ਕੋਈ ਅਗਲਾ ਪ੍ਰੋਗਰਾਮ ਦੇ ਜੀਐਨਯੂਨੀਵਰਸਿਟੀ ਤੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਤੇ ਕਈ ਕਾਲਜ ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਅਧੀਨ ਬੱਚੇ ਪੜ੍ਹਦੇ ਆ ਉਹਨਾਂ ਨੂੰ ਮੈਂਟਲ ਹਰਾਸਮੈਂਟ ਕੀਤਾ ਜਾ ਰਿਹਾ ਨੰਬਰ 1 ਉਹਦੇ ਵਿੱਚ ਬੱਚਿਆਂ ਤੋਂ ਕਿਸੇ ਤੋਂ 10000 ਲੈ ਰਹੇ ਆ ਕਿਸੇ ਤੋਂ 20000 ਲੈ ਰਹੇ ਆ ਆਪਣੀ ਮਰਜ਼ੀ ਦੇ ਮਾਲਕ ਬਣ ਰਹੇ ਆ ਯੂਨੀਵਰਸਿਟੀਆਂ ਤੇ ਯੂਜ਼ ਕ ਨੰਬਰ 2 ਉੱਥੇ ਜਿਹੜੇ ਬੱਚੇ ਜਿਹੜੇ ਉਹਨਾਂ ਨੂੰ ਕਈ ਵਾਰ ਉਹ ਬੱਚਿਆਂ ਨੂੰ ਐਡਮਿਸ਼ਨ ਦੇ ਦਿੰਦੇ ਆ ਤੇ ਉਹਨਾਂ ਤੋਂ ਜਿਹੜੇ ਫੀਸ ਲੈ ਕੇ ਰਹੇ ਨੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਨਿਯਮ ਆ ਜਿਹੜੇ ਉਹਨਾਂ ਦੇ ਬਿਲਕੁਲ ਖਿਲਾਫ ਚੱਲਦੇ ਪਏ ਆ ਨੰਬਰ 3 ਜਿਹੜੇ ਬੱਚਿਆਂ ਨੂੰ ਕਈਆਂ ਬੱਚਿਆਂ ਨੂੰ ਮੈਂਟਲ ਹਰਾਸ ਕੀਤਾ ਜਾ ਰਿਹਾ ਵੀ ਬੱਚੇ ਜਿਹੜੇ ਤੁਸੀਂ ਫੀਸ ਤਾਂ ਦੇ ਸਕਦੇ ਆ ਤੁਸੀਂ ਦਿੰਦੇ ਕਿਉਂ ਨਹੀਂ ਤੇ ਨੰਬਰ 4 ਜਿਹੜਾ ਚਾਰ ਆ ਤੇ ਬੱਚਿਆਂ ਦੀ ਕਈਆਂ ਨੂੰ ਪੇਪਰ ਦੇ ਵਿੱਚ ਨਹੀਂ ਬੈਠ ਦਿੰਦੇ ਨੇ ਪੇਪਰ ਦੇ ਵਿੱਚ ਬੈਠਣ ਜਾ ਰਹੇ ਆ ਤੇ ਬੱਚਿਆਂ ਨੂੰ ਇਹ ਐਨਓਸੀ ਨਹੀਂ ਦੇ ਰਹੇ ਇਹ ਜਿਹੜਾ ਮਾਮਲਾ ਵਾ ਬਹੁਤ ਗੰਭੀਰ ਆ ਹਰ ਵਾਰ ਜਿਹੜਾ ਹਰ ਸਾਲ ਹਰ ਵਾਰ ਬੱਚਿਆਂ ਦੀ ਇਹ ਪ੍ਰੋਬਲਮ ਆ ਰਹੀ ਹੈ ਕਈ ਬੱਚੇ ਆ ਯੂਨੀਵਰਸਿਟੀਆਂ ਆਲੇ ਬੱਚਿਆਂ ਨੂੰ ਫੀਸ ਉਹਦੀ ਫੀਸ ਕਰਕੇ ਸਕਾਲਰਸ਼ਿਪ ਦੇ ਕਰਕੇ ਐਡਮਿਸ਼ਨ ਹੀ ਦੇ ਰਹੇ ਕਿਉਂਕਿ ਉਹ ਪੋਸਟ ਮੈਟਰਿਕ ਸਕਾਲਜ ਵੀ ਜਿਹੜੇ ਬੱਚੇ ਪੜ੍ਹ ਲਿਖ ਕੇ ਅਗਰ ਸਾਡੇ ਖਿਲਾਫ ਨਾਲ ਬਰਾਬਰ ਨਾ ਬੈਠ ਜਾਣ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਪੰਜਾਬ ਸੰਭਾਲੋ ਮਹਮ ਦੇ ਤਹਿਤ ਅਗਰ ਪੋਸਟ ਮੈਟਰਿਕ ਸਕਾਲਰਸ਼ਿਪ ਦੇ ਜਿਹੜਾ ਮਾਮਲਾ ਇਹਨਾਂ ਨੂੰ ਗੰਭੀਰ ਰੂਪ ਤੇ ਨਹੀਂ ਲਿਆ ਤਾਂ ਬਸਪਾ ਪੰਜਾਬ ਸੰਭਾਲੋ ਮਹਮ ਦੇ ਤਹਿਤ ਇੱਕ ਨਵਾਂ ਪ੍ਰੋਗਰਾਮ ਲੰਬੇਗੀ ਜਿਸ ਦਾ ਹਰਿਆਣਾ ਉਹ ਸਰਕਾਰ ਨੂੰ ਭੁਗਤਣਾ ਪਵੇਗਾ ਜੈਪੀਮ ਜੈਪਾਤ